ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਂਡ ਧੰਨ ਗੋਪਾਲ ਧੰਨ ਗੁਰਦੇਵ, ਧੰਨ ਅਨਾਦ ਭੂਖੇ ਕਵਲ ਟਹਿਕੇਵ। ਗੋਂਡ ਰਾਜ ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਧੰਨ ਹੈ ਧਰਤੀ ਦਾ ਪਾਲਣਹਾਰ ਪ੍ਰਭੂ ਜੋ ਅੰਨ ਪੈਦਾ ਕਰਦਾ ਹੈ, ਫਿਰ ਐਸੇ ਪਰਮੇਸ਼ਵਰ ਦੀ ਸਤਿਗੁਰੂ ਸੂਝ ਬਖਸ਼ਦਾ ਹੈ। ਧੰਨ ਹੈ ਅੰਨ ਜਿਸ ਨਾਲ ਮਨੁੱਖ ਦਾ ਹਿਰਦਾ ਫੁੱਲ ਵਾਂਗੂ ਟਹਿਕ ਪੈਂਦਾ ਹੈ। ਧੰਨ ਓਏ ਸੰਤ ਜਿਨ ਐਸੀ ਜਾਨੀ, ਤਿਨ ਕੋ ਮਿਲਮੋ ਸਾਰੰਗ ਪਾਣੀ। ਉਹ ਸੰਤ ਵੀ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਮਝ ਆ ਕੇ ਪੈ ਜਾਂਦੀ ਹੈ ਤੇ ਅੰਨ ਖਾ ਕੇ ਪ੍ਰਭੂ ਨੂੰ ਸਿਮਰਦੇ ਰਹਿੰਦੇ ਨੇ। ਆਦਿ ਪੁਰਖ ਤੇ ਹੋਏ ਅਨਾਦ, ਜਪੀਐ ਨਾਮ ਅੰਨ ਕੈ ਸਾਦ। ਰਹਾਉ। ਹੇ ਭਾਈ, ਅੰਨ ਜਿਸ ਨੂੰ ਤਿਆਗਣ ਨੂੰ ਤੁਸੀਂ ਭਗਤੀ ਸਮਝਦੇ ਹੋ, ਉਹ ਪ੍ਰਭੂ ਤੋਂ ਬਿਨਾਂ ਪੈਦਾ ਨਹੀਂ ਹੁੰਦਾ ਤੇ ਪਰਮਾਤਮਾ ਦਾ ਨਾਮ ਹੀ ਅੰਨ ਖਾਧਿਆਂ ਹੀ ਜਪਿਆ ਜਾ ਸਕਦਾ। ਰਹਾਉ। ਜਪੀਐ ਨਾਮ ਜਪੀਐ ਅੰਨ, ਅੰਬੈ ਕੈ ਸੰਗ ਨੀਕਾ ਵੰਨ। ਹੇ ਭਾਈ, ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ, ਅੰਨ ਨੂੰ ਪਿਆਰ ਕਰਨਾ ਚਾਹੀਦਾ। ਵੇਖੋ, ਜਿਸ ਪਾਣੀ ਨੂੰ ਰੋਜ਼ ਵਰਤਦੇ ਹੋ, ਉਸੇ ਪਾਣੀ ਦੀ ਸੰਗਤ ਨਾਲ ਇਸ ਅੰਨ ਦਾ ਕਿਹਾ ਸੋਹਣਾ ਰੰਗ ਨਿਕਲਦਾ ਹੈ। ਅੰਨੈ ਬਾਹਰ ਜੋ ਨਰ ਹੋਵਹਿ, ਤੀਨ ਪਵਨ ਮੈਂ ਆਪਣੀ ਖੋਵੈ। ਜੋ ਮਨੁੱਖ ਅੰਨ ਤੇ ਤਰਕ ਕਰਦੇ ਨੇ, ਫਿਰ ਉਹ ਸਭ ਥਾਂ ਆਪਣੀ ਇੱਜ਼ਤ ਗਵਾ ਕੇ ਜਾਂਦੇ ਨੇ। ਛੋਡੈ ਅੰਨ ਕਰੈ ਪਾਖੰਡ, ਨਾ ਸੁਹਾਗਨ ਨਾ ਹੋਏ ਰੰਡ। ਜੋ ਲੋਕ ਅੰਨ ਛੱਡਦੇ ਨੇ, ਪਖੰਡ ਕਰਦੇ ਨੇ, ਫਿਰ ਉਹ ਨਾ ਸੁਹਾਗਣ ਤੇ ਨਾ ਰੰਡ ਚਾਹੁੰਦੇ ਨੇ। ਜਗਤ ਮੈਂ ਬਗਤੇ ਦੂਧਾ ਧਾਰੀ, ਗੁਪਤੀ ਖਾਵੈ ਵਟਕਾ ਸਾਰੇ। ਜਿਹੜੇ ਆਖਦੇ ਨੇ ਅਸੀਂ ਰੋਟੀ ਨਹੀਂ ਖਾਂਦੇ, ਅਸੀਂ ਕੁਛ ਜ਼ਿਆਦਾ ਨਹੀਂ ਖਾਂਦੇ, ਤੇ ਮਹਾਰਾਜ ਕਹਿਣ ਲੱਗੇ ਫਿਰ ਇਹੋ ਜਿਹੇ ਲੋਕ ਨਿਰਾ ਦੁੱਧ ਪੀਂਦੇ ਨੇ ਤੇ ਚੋਰੀ ਚੋਰੀ ਸਾਰੀ ਹੀ ਪਿੰਨੀ ਖਾ ਜਾਂਦੇ ਨੇ। ਅੰਨੇ ਬਿਨਾ ਨਾ ਹੋਏ ਸੁਕਾਲ, ਤਜਿਐ ਅੰਨ ਨਾ ਮਿਲੈ ਗੋਪਾਲ। ਭਾਈ ਅੰਨ ਤੋਂ ਬਗੈਰ ਸੁਕਾਲ ਭਾਵ ਕਿ ਅੰਦਰੋਂ ਹਲੀਮੀ ਮਤਲਬ ਧੀਰਜ ਨਹੀਂ ਆਉਂਦਾ ਤੇ ਅੰਨ ਛੱਡਿਆਂ ਰੱਬ ਭਾਈ ਨਹੀਂ ਮਿਲਦਾ ਹੁੰਦਾ। ਕਹੋ ਕਬੀਰ ਹਮ ਐਸੇ ਜਾਣਿਆ, ਧੰਨ ਅਨਾਦ ਠਾਕੁਰ ਮਨ ਮਾਨਿਆ। ਤੇ ਕਬੀਰ ਆਖਦੇ ਸਾਨੂੰ ਨਿਸ਼ਚਾ ਹੋ ਗਿਆ ਕਿ ਅੰਨ ਬੜਾ ਸੁੰਦਰ ਪਦਾਰਥ ਹੈ ਜਿਸ ਨੂੰ ਖਾਧਿਆਂ ਪ੍ਰਭੂ ਦੀ ਪ੍ਰਾਪਤੀ ਜਾਂ ਨਾਮ ਜਪਿਆ ਜਾਂਦਾ। ਰਾਗ ਗੋਂਡ ਬਾਣੀ ਨਾਮਦੇਵ ਜੀ ਕੀ। ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਸੁਮੇਧ ਜਗਨੇ ਤੁਲਾ ਪੁਰਖ ਦਾਨ। ਜੇ ਕੋ ਮਨੁੱਖ ਅਸੁਮੇਧ ਜਗ ਕਰੇ, ਆਪਣੇ ਨਾਲ ਤੋਲ ਕੇ ਸੋਨਾ ਚਾਂਦੀ ਦਾਨ ਕਰੇ, ਪ੍ਰਾਗ ਇਸ਼ਨਾਨੇ ਪ੍ਰਯਾਗਰਾਜ ਤੇ ਜਾ ਕੇ ਇਸ਼ਨਾਨ ਕਰੇ, ਤਉ ਨਾ ਪੁਜੈ ਹਰ ਕੀਰਤ ਨਾਮਾ, ਆਪਣੇ ਰਾਮੈ ਪਜਰੇ ਮਨ ਆਲਸੀਆ ਰਹਾਉ। ਹੇ ਭਾਈ, ਇਸ ਤਰੀਕੇ ਪ੍ਰਭੂ ਦੇ ਦਰ ਤੇ ਕਬੂਲ ਨਹੀਂ ਹੁੰਦਾ। ਇਸ ਕਰਕੇ ਭਾਈ ਆਲਸੀ ਮਨ ਆਪਣੇ ਪ੍ਰਭੂ ਨੂੰ ਸਿਮਰਿਆ ਕਰ।
ਗਿਆ ਪਿੰਡ ਪਰਤਾ ਬਨਾਰਸ ਅਸ ਬਸਤਾ। ਜੋ ਮਨੁੱਖ ਗਿਆ ਤੀਰਥਾਂ ਤੇ ਜਾ ਕੇ ਪਿਤਰਾਂ ਨਿਮਿਤ ਪਿੰਡ ਭਰਾਏ, ਕਾਂਸ਼ੀ ਦੇ ਨਾਲ ਵਗਦੀ ਨਦੀ ਦੇ ਕੰਢੇ ਰਹਿੰਦਾ ਹੋਵੇ। ਮੁਖ ਵੇਦ ਚਤੁਰ ਪੜਤਾ ਸਗਲ ਧਰਮ ਅਛੇਤਾ। ਜੋ ਮੂੰਹ ਨਾਲ ਚਾਰੇ ਵੇਦ ਜ਼ਬਾਨੀ ਪੜ੍ਹਦਾ ਹੋਵੇ, ਜੋ ਮਨੁੱਖ ਸਾਰੇ ਕਰਮ ਧਰਮ ਕਰਦਾ ਹੋਵੇ। ਗੁਰ ਗਿਆਨ ਇੰਦਰੀ ਦ੍ਰਿੜਤਾ ਖਟ ਕਰਮ ਸਹਿਤ ਰਹਿਤ। ਆਪਣੇ ਗੁਰੂ ਦੀ ਸਿੱਖਿਆ ਲੈ ਕੇ ਇੰਦਰੀਆਂ ਨੂੰ ਕਾਬੂ 'ਚ ਰੱਖਦਾ ਹੋਵੇ ਤੇ ਬ੍ਰਾਹਮਣ ਵਾਲੇ ਛੇ ਕਰਮ ਸਦਾ ਕਰਦਾ ਰਹੇ। ਸਿਵਾ ਸਖਤ ਸੰਵਾਦੰ ਮਨ ਛੋੜ ਛੋੜ ਸਗਲ ਭੇਦੰ। ਰਮਾਇਣ ਦਾ ਪਾਠ ਕਰਦਾ ਹੋਵੇ ਤੇ ਮਹਾਰਾਜ ਕਹਿਣ ਲੱਗੇ, ਮੇਰੇ ਮਨ ਸਾਰੇ ਕਰਮ ਛੱਡ ਦੇ, ਸਦਾ ਪ੍ਰਭੂ ਨਾਲ ਪ੍ਰਭੂ ਦਾ ਨਾਮ ਜਪਿਆ ਕਰ, ਪ੍ਰਭੂ ਤੋਂ ਵਿੱਥ ਪਾਉਣ ਵਾਲੇ ਸਾਰੇ ਕਰਮ ਛੱਡ ਦੇ। ਸਿਮਰ ਸਿਮਰ ਗੋਬਿੰਦੰ ਭਜਨਾਮਾ ਤਰਸ ਪਉ ਸਿੰਦੰ। ਹੇ ਨਾਮ ਦੇ ਗੋਬਿੰਦ ਦਾ ਭਜਨ ਕਰਿਆ ਕਰ, ਨਾਮ ਸਿਮਰਿਆ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘੇਗਾ। ਗੋਂਡ ਨਾਦ ਪ੍ਰਮੇ ਜੈਸੇ ਮਿਰਗਾਏ, ਪ੍ਰਾਣ ਤਜੇ ਵਾ ਕੋ ਧਿਆ ਨਾ ਜਾਏ। ਜਿਵੇਂ ਹਰਨ ਆਪਣਾ ਆਪ ਭੁਲਾ ਕੇ ਨਾਦ ਦੇ ਪਿੱਛੇ ਦੌੜਦਾ ਹੈ, ਜਿੰਦ ਦੇ ਦਿੰਦਾ ਪਰ ਉਸ ਨੂੰ ਉਸ ਦਾ ਨਾਦ ਧਿਆਨ ਨਹੀਂ ਵਿਸਰਦਾ। ਐਸੇ ਰਾਮਾ ਐਸੇ ਹੇਰੋ, ਰਾਮ ਛੋੜ ਚਿੱਤ ਅਨੰਤ ਨਾ ਫੇਰੋ ਰਹਾਉ। ਮੈਂ ਵੀ ਇਸ ਪ੍ਰਭੂ ਨੂੰ ਇਉਂ ਹੀ ਤੱਕਣਾ ਵਾਂ, ਆਪਣੇ ਪ੍ਰਭੂ ਦੀ ਯਾਦ ਛੱਡ ਕੇ ਕਿਸੇ ਹੋਰ ਪਾਸੇ ਵੱਲ ਮੈਂ ਨਹੀਂ ਜਾਂਦਾ। ਰਹਾਉ। ਜਿਉ ਮੀਨਾ ਹੇਰੈ ਪਛੁਆਰਾ, ਸੋਨਾ ਘੜਤੇ ਹਿਰੈ ਸੁਨਾਰਾ। ਜਿਵੇਂ ਮਾਹੀਗੀਰ ਮੱਛੀਆਂ ਵੱਲ ਤੱਕਦਾ, ਜਿਵੇਂ ਸੋਨਾ ਘੜਦਿਆਂ ਸੁਨਿਆਰ ਸੋਨੇ ਵੱਲ ਗਊ ਨਾਲ ਤੱਕਦਾ ਹੈ। ਜਿਉ ਬਿਖੈ ਹੇਰੈ ਪਰਨਾਰੀ, ਕੌਡਾ ਡਾਰਤ ਹਿਰੈ ਜੁਆਰੇ। ਜਿਵੇਂ ਕੋਈ ਵਿਸ਼ੇ ਮਨੁੱਖ ਪਰਾਈ ਨਾਰ ਵੱਲ ਤੱਕਦਾ, ਜਿਵੇਂ ਜੂਆ ਖੇਡਣ ਵਾਲਾ ਜੁਆਰੀਆਂ ਕੌਡਾਂ ਸੁੱਟ ਕੇ ਗਊ ਨਾਲ ਤੱਕਦਾ ਹੈ। ਜਹਾਂ ਜਹਾਂ ਦੇਖੋ ਤਾਂ ਤਾਂ ਰਾਮਾ, ਹਰ ਕੇ ਚਰਨਿ ਨਿਤ ਧਿਆਵੇ ਨਾਮਾ। ਮੈਂ ਜਿੱਧਰ ਵੀ ਤੱਕਣਾ ਪ੍ਰਭੂ ਨੂੰ ਵੇਖਣਾ, ਮੈਂ ਨਾਮਦੇਵ ਇਹਨਾਂ ਵਾਂਗ ਆਪਣੇ ਪ੍ਰਭੂ ਨੂੰ ਸਿਮਰਦਾ ਰਹਿਣਾ ਵਾਂ। ਗੋਂਡ ਮੋਕੋ ਤਾਰ ਲੈ ਰਾਮਾ ਤਾਰ ਲੈ, ਮੈਂ ਜਾਨ ਜਾਂ ਤਰਬੇ ਨਾ ਜਾਣੋ ਬਾਪ ਬੇਠੁਲਾ ਬਾਂਦੇ ਰਹਾਉ। ਹੇ ਮੇਰੇ ਰਾਮ, ਮੈਨੂੰ ਸੰਸਾਰ ਸਮੁੰਦਰ ਤੋਂ ਤਾਰ ਲੈ। ਹੇ ਮੇਰੇ ਪਿਤਾ ਪ੍ਰਭੂ, ਮੈਨੂੰ ਆਪਣੀ ਬਾਂਹ ਫੜਾ, ਮੈਂ ਤੇਰਾ ਅਣਜਾਣ ਸੇਵਕ ਹਾਂ, ਮੈਂ ਤਰਨਾ ਨਹੀਂ ਜਾਣਦਾ। ਰਹਾਉ। ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਿਖਲਾਈ। ਨਰ ਤੇ ਪਸੁਰ ਕੋ ਜੀਤਿਓ ਸੋ ਔਖਦ ਮੈਂ ਪਾਈ। ਹੇ ਬੀਠਲ ਪਿਤਾ, ਮੈਨੂੰ ਵੀ ਗੁਰੂ ਮਿਲਾ। ਗੁਰੂ ਤੋਂ ਮਿਲੀ ਮੱਤ ਦੀ ਬਰਕਤ ਨਾਲ ਅੱਖਾਂ ਦੇ ਫੋਰ ਵਿੱਚ ਮਨੁੱਖ ਮਨੁੱਖਾਂ ਤੋਂ ਦੇਵਤੇ ਬਣ ਜਾਈਦਾ। ਹੇ ਪਿਤਾ ਮਿਹਰ ਕਰ, ਮੈਂ ਮੈਨੂੰ ਵੀ ਉਹ ਦਵਾਈ ਹਾਸਲ ਮੈਂ ਵੀ ਦਵਾਈ ਹਾਸਲ ਕਰ ਲਵਾਂ ਜਿਸ ਨਾਲ ਮਨੁੱਖਾਂ ਤੋਂ ਜੰਮ ਕੇ ਮਨੁੱਖ ਸਵਰਗਾਂ ਨੂੰ ਜਿੱਤਿਆ ਜਾ ਸਕਦਾ।
ਜਹਾਂ ਜਾ ਤੂੰ ਨਾਰਦ ਟੇਕੇ ਨਾਇਕ ਟਿਕਾਵੋ ਮੋਹਿ, ਤੇਰੇ ਨਾਮ ਅਬਿਲੰਬ ਬਹੁਜਨ ਉਧਰੇ ਨਾਮੇ ਕੀ ਨਿਜਮਤ ਇਹ। ਮੇਰੇ ਰਾਮ, ਤੂੰ ਜਿਸ ਜਿਸ ਆਤਮਿਕ ਟਿਕਾਣੇ ਤੇ ਤੂੰ ਨਾਰਦ ਵਰਗੇ ਭਗਤਾਂ ਨੂੰ ਪੜਾਇਆ, ਮੈਨੂੰ ਵੀ ਪੜਾ ਦੇ। ਮੇਰਾ ਨਾਮਦੇਵ ਦਾ ਇਹ ਪੱਕਾ ਨਿਸ਼ਚਾ ਹੈ ਕਿ ਤੇਰੇ ਨਾਮ ਦੇ ਆਸਰੇ ਬੇਅੰਤ ਜੀਵ ਸੰਸਾਰ ਸਮੁੰਦਰ ਤੋਂ ਬਚ ਨਿਕਲਦੇ ਨੇ ਤੇ ਮੈਨੂੰ ਵੀ ਤੁਸੀਂ ਤਾਰ ਦਿਓਗੇ। ਗੋਂਡ ਮੋਹਿ ਲਾਗਤੀ ਤਾਲਾ ਬੇਲੀ, ਬਛਰੇ ਬਿਨ ਗਾਏ ਅਕੇਲੀ। ਮੈਨੂੰ ਪ੍ਰਭੂ ਤੋਂ ਵਿਛੜ ਕੇ ਬਸ ਤੜਫਣੀ ਲੱਗੀ ਹੋਈ ਹੈ ਕਿ ਮੈਂ ਕਿਵੇਂ ਬਚਾਂਗਾ। ਜਿਵੇਂ ਇੱਕ ਬੱਚੇ ਤੋਂ ਗਾਂ ਵਿਛੜ ਜਾਂਦੀ ਹੈ ਨਾ, ਫਿਰ ਉਹ ਬੜੀ ਪਰੇਸ਼ਾਨ ਹੁੰਦੀ ਹੈ ਵੀ ਮੇਰਾ ਬੱਚਾ ਕਿਵੇਂ ਮਿਲੇਗਾ। ਪਾਣੀਆਂ ਬਿਨ ਮੀਨ ਤਲਫੈ, ਐਸੇ ਰਾਮ ਨਾਮ ਬਿਨ ਬਾਪਰੋ ਨਾਮ ਰਹਾਉ। ਜੇ ਪਾਣੀ ਤੋਂ ਬਿਨਾਂ ਮੱਛੀ ਤੜਫਦੀ ਹੈ, ਤਿਵੇਂ ਮੈਂ ਨਾਮ ਦੇ ਪ੍ਰਭੂ ਦੇ ਨਾਮ ਤੋਂ ਬਿਨਾਂ ਕਾਬਰਦਾ ਹਾਂ। ਜੈਸੇ ਗਾਇ ਕਾ ਬਾਛਾ ਚੂਟਲਾ, ਤਨ ਚੋਖਤਾ ਮਾਖਨ ਘੂਟਲਾ। ਜਿਵੇਂ ਗਾਂ ਦਾ ਬੱਚਾ ਕਿੱਲੇ ਨਾਲ ਖੁੱਲਦਾ ਤਾਂ ਗਾਂ ਦੇ ਥਣ ਚੁੰਘਦਾ ਤੇ ਮੱਖਣ ਦੇ ਘੁੱਟ ਭਰਦਾ। ਨਾਮਦੇਵ ਨਾਰਾਇਣ ਪਾਇਆ, ਗੁਰ ਭੇਟਤ ਅਲਖ ਲਖਾਇਆ। ਤੇ ਮੈਂ ਨਾਮਦੇਵ ਨੂੰ ਰੱਬ ਮਿਲ ਪਿਆ ਤੇ ਮੈਨੂੰ ਲੱਖ ਪ੍ਰਭੂ ਦੀ ਸੂਝ ਪੈ ਗਈ ਹੈ ਜਦੋਂ ਸਤਿਗੁਰ ਮਿਲਿਆ। ਜੈਸੇ ਬਿਖੈ ਹੇਤ ਪਰ ਨਾਰੀ, ਐਸੇ ਨਾਮੈ ਪ੍ਰੀਤ ਮੁਰਾਰੀ। ਜਿਵੇਂ ਵਿਸ਼ੇ ਨੂੰ ਵਿਸ਼ੇ ਵਾਸਤੇ ਪਰਾਈ ਨਾਰ ਨਾਲ ਪਿਆਰ ਹੁੰਦਾ, ਮੈਂ ਨਾਮੇ ਨੂੰ ਪ੍ਰਭੂ ਨਾਲ ਪਿਆਰ ਹੈ। ਜੈਸੇ ਤਾਪ ਤੇ ਨਿਰਮਲ ਘਾਮਾ, ਤੈਸੇ ਰਾਮ ਨਾਮਾ ਬਿਨ ਬਾਪਰੋ ਨਾਮਾ। ਜਿਵੇਂ ਚਮਕਦੀ ਧੁੱਪ ਵਿੱਚ ਜੀਵ ਜੰਤ ਤਪਦੇ ਲੁੱਚਦੇ ਨੇ, ਤੇ ਪ੍ਰਭੂ ਦਾ ਨਾਮ ਤੋਂ ਵਿਛੜ ਕੇ ਮੈਂ ਨਾਮ ਦੇ ਇਉਂ ਕਾਬਰ ਨਾ ਹਾਂ, ਭਾਵ ਕਿ ਮੈਨੂੰ ਧੀਰਜ ਸਹਿਜ ਨਹੀਂ ਮਿਲਦਾ। ਰਾਗ ਗੋਂਡ ਬਾਣੀ ਨਾਮਦੇਵ ਜੀਉ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਰਤ ਮਿਟੇ ਸਭ ਭਰਮਾ, ਹਰ ਕੋ ਨਾਮ ਲੈ ਊਤਮ ਧਰਮਾ। ਭਾਈ ਨਾਮ ਸਿਮਰਦਿਆਂ ਸਿਮਰਦਿਆਂ ਭਟਕਣਾ ਮੁੱਕ ਜਾਂਦੀ ਹੈ। ਭਾਈ ਨਾਮ ਸਿਮਰ ਕੇ, ਨਾਮ ਸਿਮਰਨਾ ਸਭ ਤੋਂ ਚੰਗਾ ਧਰਮ। ਹਰ ਹਰ ਕਰਤ ਜਾਤ ਕੁਲ ਹਰੀ, ਸੋ ਹਰ ਅੰਧੁਲੇ ਕੀ ਲਾਕਰੀ। ਭਾਈ ਨਾਮ ਸਿਮਰਿਆਂ ਨੀਵੀਂ ਉੱਚੀ ਜਾਤ ਕੁਲ ਦਾ ਵਿਤਕਰਾ ਦੂਰ ਹੋ ਜਾਂਦਾ। ਉਹ ਹਰੀ ਨਾਮ ਹੀ ਮੈਂ ਅੰਨੇ ਵਾਸਤੇ ਆਸਰਾ। ਹਰੇ ਨਮਸਤੇ ਹਰੇ ਨਮਾ, ਹਰ ਹਰ ਕਰਤ ਨੇ ਦੁੱਖ ਜਮਾ। ਰਹਾਉ। ਮੇਰੀ ਉਸ ਪਰਮਾਤਮਾ ਨਮਸਕਾਰ ਹੈ ਜਿਸ ਦਾ ਸਿਮਰਨ ਕੀਤਿਆਂ ਜੰਮਾਂ ਦਾ ਦੁੱਖ ਨਹੀਂ ਰਹਿੰਦਾ। ਰਹਾਉ। ਹਰ ਹਰਨਾਕਸ਼ ਹਰੇ ਪ੍ਰਾਨ, ਅਜੈਮਲ ਕੀਓ ਬੈਕੁੰਠੈ ਥਾਨ। ਪ੍ਰਭੂ ਨੇ ਹਰਨਾਕਸ਼ ਦੈਂਤ ਨੂੰ ਮਾਰਿਆ, ਅਜਾਮਲ ਪਾਪੀ ਨੂੰ ਬੈਕੁੰਠ ਬੈਕੁੰਠ 'ਚ ਥਾਂ ਬਖਸ਼ੀ ਸੀ। ਸੁਆ ਪੜਾਵਤ ਗਨਕਾ ਤਰੀ, ਸੋ ਹਰਨੈਨੋ ਕੀ ਪੂਤਰੀ। ਉਸ ਹਰੀ ਦਾ ਨਾਮ ਤੋਤੇ ਨੂੰ ਪੜਾਉਂਦਿਆਂ ਵੇਸ਼ਵਾ ਵੀ ਵਿਕਾਰਾਂ ਵੱਲੋਂ ਬਚ ਗਈ। ਉਹ ਪ੍ਰਭੂ ਮੇਰੀ ਅੱਖਾਂ ਦੀ ਪੁਤਲੀ ਹੈ।
ਹਰ ਹਰ ਕਰਤ ਪੂਤਨਾ ਤਰੀ, ਬਾਲ ਘਾਤਨੀ ਕਪਟੈ ਭਰੀ। ਪੂਤਨਾ ਦਾਈ ਵੀ ਤਰ ਗਈ ਹਰੀ ਨੂੰ ਸਿਮਰਦਿਆਂ, ਤੇ ਬਾਲਾਂ ਨੂੰ ਮਾਰਨ ਵਾਲੀ ਤੇ ਕਪਟ ਨਾਲ ਭਰੀ ਹੋਈ ਉਸ ਪੂਤਨਾ ਦਾ ਉਧਾਰ ਵੀ ਹੋ ਗਿਆ। ਸਿਮਰਨ ਦ੍ਰੋਪਦ ਸੁਤ ਉਦਰੀ, ਗੌਤਮ ਸਤੀ ਸਿਲਾ ਨਿਸਤਰੀ। ਸਿਮਰਨ ਦੀ ਬਰਕਤ ਨਾਲ ਦ੍ਰੋਪਦੀ ਨਿਰਾਦਰੀ ਤੋਂ ਬਚ ਗਈ ਤੇ ਗੌਤਮ ਦੀ ਨੇਕ ਇਸਤਰੀ ਦਾ ਪਾਰ ਉਤਾਰਾ ਵੀ ਹੋ ਗਿਆ। ਕੇਸੀ ਕੰਸ ਮਥਨ ਜਿਨ ਕੀਆ, ਜੀ ਦਾਨ ਕਾਲੇ ਕੋ ਦੀਆ। ਉਸ ਪ੍ਰਭੂ ਨੇ ਕੇਸੀ ਤੇ ਕੰਸ ਦਾ ਨਾਸ ਕੀਤਾ ਤੇ ਕਾਲੀ ਨਾਗ ਦੀ ਜਿੰਦ ਬਖਸ਼ ਦਿੱਤੀ। ਪ੍ਰਣਵੈ ਨਾਮਾ ਐਸੋ ਹਰੀ, ਜਾਸ ਜਪਦਾ ਪੈ ਅਪਦਾ ਟਰੀ। ਨਾਮਦੇਵ ਬੇਨਤੀ ਕਰਦਾ, ਪ੍ਰਭੂ ਐਸਾ ਬਖਸ਼ੰਦ ਹੈ ਕਿ ਉਸ ਦਾ ਨਾਮ ਸਿਮਰਿਆ ਸਭ ਡਰ ਤੇ ਮੁਸੀਬਤਾਂ ਟਲ ਜਾਂਦੀਆਂ ਨੇ। ਗੋਂਡ ਭੈਰੋ ਪੂਤ ਸ਼ੀਤਲਾ ਧਾਵੈ, ਖਰ ਬਾਹਨ ਉਛਾਰ ਉਡਾਵੈ। ਤੇ ਭਗਤ ਜੀ ਨਾਮਦੇਵ ਜੀ ਕਹਿਣ ਲੱਗੇ, ਜੋ ਮਨੁੱਖ ਭੈਰੋ ਵੱਲ ਜਾਂਦਾ, ਭਾਵ ਕਿ ਭੈਰੋ ਦੀ ਆਰਾਧਨਾ ਕਰਦਾ, ਫਿਰ ਭੂਤ ਬਣ ਜਾਂਦਾ। ਜੋ ਸ਼ੀਤਲਾ ਨੂੰ ਅਰਾਧਦਾ ਹੈ ਨਾ, ਫਿਰ ਉਹ ਇਹਨਾਂ ਵਰਗਾ ਹੀ ਬਣ ਜਾਂਦਾ। ਉਹ ਸ਼ੀਤਲਾ ਵਾਂਗ ਖੋਤੇ ਦੀ ਸਵਾਰੀ ਕਰਦਾ ਤੇ ਖੋਤੇ ਦੇ ਨਾਲ ਸਵਾਹ ਹੀ ਉਡਾਉਂਦਾ ਫਿਰਦਾ। ਹਉ ਤੋ ਏਕ ਰਮਈਆ ਲੈ ਹੂੰ, ਆਨ ਦੇਵ ਬਦਲਾਵਨ ਦੈ ਹੂੰ ਰਹਾਉ। ਹੇ ਪੰਡਤ, ਮੈਂ ਤਾਂ ਇੱਕ ਸੋਹਣੇ ਰਾਮ ਦਾ ਆਸਰਾ ਲਵਾਂਗਾ, ਬਾਕੀ ਸਾਰੇ ਦੇਵਤਿਆਂ ਨੂੰ ਉਸਦੇ ਨਾਮ ਦੇ ਵੱਟੇ ਵੇਚ ਦਿਆਂਗਾ। ਰਹਾਉ। ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰ ਚੜੇ ਡੌਰੂ ਟਮਕਾਵੈ। ਜੋ ਮਨੁੱਖ ਸ਼ਿਵ ਜੀ ਦਾ ਨਾਮ ਜਪਦਾ, ਉਹ ਵੱਧ ਤੋਂ ਵੱਧ ਕੁਛ ਹਾਸਲ ਕੀ ਕਰ ਸਕਦਾ? ਸ਼ਿਵ ਜੀ ਦਾ ਰੂਪ ਲੈ ਕੇ ਸ਼ਿਵ ਜੀ ਸਵਾਰੀ ਬਲਦ ਉੱਤੇ ਚੜ੍ਹਦਾ ਤਾਂ ਡਮਰੂ ਵਜਾਉਂਦਾ ਫਿਰਦਾ। ਮਹਾਮਾਏ ਕੀ ਪੂਜਾ ਕਰੈ, ਨਰਸੇ ਨਾਰ ਹੋਏ ਅਵਤਰੈ। ਜੋ ਮਨੁੱਖ ਪਾਰਬਤੀ ਦੀ ਪੂਜਾ ਕਰਦਾ, ਮਨੁੱਖ ਜਨਾਨੀ ਬਣ ਕੇ ਜਨਮ ਲੈਂਦਾ ਹੈ। ਤੂੰ ਕਈਅਤ ਹੀ ਆਦਿ ਭਵਾਨੀ, ਮੁਕਤ ਕੀ ਬਰੀਆ ਕਹਾਂ ਛਮਾਨੀ। ਹੇ ਭਵਾਨੀ, ਤੂੰ ਸਭ ਦਾ ਮੁੱਢ ਖਵਾਉਣੀ ਆ, ਪਰ ਆਪਣੇ ਭਗਤਾਂ ਨੂੰ ਮੁਕਤੀ ਦੇਣ ਵੇਲੇ ਵੀ ਤੂੰ ਪਤਾ ਨਹੀਂ ਕਿੱਥੇ ਲੁਕੀ ਰਹਿੰਦੀ ਆ। Gurumat ਰਾਮ ਨਾਮ ਗੋਹ ਮੀਤਾ, ਪ੍ਰਣਵੈ ਨਾਮਾ ਇਉਂ ਕਹਿ ਗੀਤਾ। ਹੇ ਮਿੱਤਰ ਪੰਡਤ, ਸਤਿਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਦੀ ਓਟ ਲੈ। ਤੇ ਨਾਮਦੇਵ ਬੇਨਤੀ ਕਰਦਾ, ਤੁਹਾਡੀ ਧਰਮ ਪੁਸਤਕ ਗੀਤਾ ਵੀ ਇਹੀ ਗੱਲ ਆਖਦੀ ਹੈ। ਬਿਲਾਵਲ ਗੋਂਡ ਆਜ ਨਾਮੇ ਬੀਠੁਲ ਦੇਖਿਆ, ਮੂਰਖ ਕੋ ਸਮਝਾਉ ਰੇ ਰਹਾਉ। ਹੇ ਪਾਂਡੇ, ਮੈਂ ਤਾਂ ਇਸ ਜਨਮ ਵਿੱਚ ਪਰਮਾਤਮਾ ਦਾ ਦਰਸ਼ਨ ਕਰ ਲਿਆ, ਪਰ ਤੂੰ ਮੂਰਖ ਹੀ ਰਿਹਾ, ਤੈਨੂੰ ਦਰਸ਼ਨ ਨਹੀਂ ਹੋਇਆ। ਤੈਨੂੰ ਮੂਰਖ ਨੂੰ ਸਮਝਾਵਾਂ ਕਿ ਤੈਨੂੰ ਦਰਸ਼ਨ ਕਿਉਂ ਨਹੀਂ ਹੁੰਦਾ, ਮੈਂ ਤੇ ਪ੍ਰਭੂ ਨੂੰ ਵੇਖ ਲਿਆ। ਰਹਾਉ। ਪਾਂਡੇ ਤੁਮਰੀ ਗਾਇਤਰੀ, ਲੋਧੇ ਕਾ ਖੇਤ ਖਾਤੀ ਥੀ, ਲੈ ਕਰ ਠੇਂਗਾ ਟੰਗਰੀ ਤੋਰੀ, ਲਾਂਗਤ ਲਾਂਗਤ ਜਾਤੀ ਥੀ। ਹੇ ਪਾਂਡੇ, ਜਿਸ ਗਾਇਤਰੀ ਦਾ ਮੰਤਰ ਤੂੰ ਕਰਨਾ ਹੈ ਨਾ, ਉਹ ਗਾਇਤਰੀ ਬਾਰੇ ਜਿਸ ਬਾਰੇ ਆਖਣਾ ਹੈ, ਉਹ ਸ਼ਰਾਪ ਦੇ ਕਾਰਨ ਗਊ ਦੇ ਜੂਨ ਵਿੱਚ ਆ ਗਈ ਤੇ ਕਿਸੇ ਲੋਧੇ ਜੱਟ ਦੀ ਪੈਲੀ 'ਚ ਵੜ ਗਈ ਤੇ ਉਹ ਡਾਂਗ ਲੈ ਕੇ ਪਿੱਛੇ ਲੱਗ ਕੇ ਉਹਨੇ ਡੰਡਾ ਮਾਰ ਕੇ ਟੰਗ ਟੰਗ ਭੰਨ ਦਿੱਤੀ ਸੀ। ਪਾਂਡੇ ਤੁਮਰਾ ਮਹਾਦੇਵ ਤੌਲੇ ਬਲ ਚੜਿਆ ਆਵਤ ਦੇਖਿਆ ਥਾ, ਮੋਦੀ ਕੇ ਕਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਹੇ ਪਾਂਡੇ, ਜਿਸ ਦੀ ਤੂੰ ਆਰਾਧਨਾ ਕਰਨਾ ਸ਼ਿਵ ਜੀ ਦਾ, ਮੈਂ ਉਹ ਵੀ ਵੇਖਿਆ। ਉਹ ਬਸ ਆਇਆ ਚੜ੍ਹ ਕੇ ਬਲਦ ਉੱਤੇ ਤੇ ਜਿਹਦੇ ਘਰ ਰੋਟੀ ਖਾਣ ਗਿਆ, ਲੂਣ ਜ਼ਿਆਦਾ ਹੋਣ ਕਰਕੇ ਉਹਦਾ ਮੁੰਡਾ ਮਾਰ ਦਿੱਤਾ ਤੇ ਇਹ ਉਹਨੇ ਪਾਪ ਕੀਤਾ। ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਪਾਂਡੇ, ਮੈਂ ਤੇਰਾ ਸ਼੍ਰੀ ਰਾਮਚੰਦਰ ਜੀ ਨੂੰ ਵੇਖਿਆ, ਉਹਨਾਂ ਕੀਤਾ ਰਾਵਣ ਨਾਲ ਲੜਾਈ ਹੋਈ ਤੇ ਆਪਣੀ ਵਹੁਟੀ ਸੀਤਾ ਹੀ ਗਵਾ ਬੈਠੇ ਸਨ। ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਹਿੰਦੂ ਦੋਵੇਂ ਅੱਖਾਂ ਗਵਾ ਬੈਠਾ ਹੈ ਤੇ ਮੁਸਲਮਾਨ ਇੱਕ ਅੱਖ, ਭਾਵ ਕਿ ਹਿੰਦੂ ਬਸ ਪਰਮਾਤਮਾ ਨੂੰ ਵੀ ਦੱਖਣ ਸਮਝਦਾ ਹੈ, ਦੇਵੀ ਦੇਵਤੇ ਪੂਜਦਾ ਹੈ, ਤੇ ਤੁਰਕੂ ਹੈ ਵੀ ਇੱਕ ਪਰਮਾਤਮਾ ਤੇ ਜਾਣਦਾ ਵੀ ਅੱਲਾ ਇੱਕ ਹੈ, ਪਰ ਉਹ ਸਮਝਦਾ ਪੱਛਮ ਵਾਲੇ ਪਾਸੇ ਵੇ। ਤੇ ਕਹਿਣ ਲੱਗੇ ਭਗਤ ਨਾਮਦੇਵ ਜੀ ਦੋਵਾਂ ਤੋਂ ਗਿਆਨੀ ਸਿਆਣਾ ਹੈ। ਹਿੰਦੂ ਪੂਜੈ ਦੇਹੁਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਹ ਦੇਹਰਾ ਨਾ ਮਸੀਤ। ਹਿੰਦੂ ਬਸ ਪੂਜਦਾ ਮੰਦਰ ਤੇ ਮੁਸਲਮਾਨ ਮਸੀਤਾਂ ਨੂੰ, ਤੇ ਨਾਮਦੇਵ ਨੇ ਉਹਨੂੰ ਧਿਆਇਆ ਜੋ ਮੰਦਰ ਮਸੀਤ ਵਿੱਚ ਕਿਤਰੇ ਨਹੀਂ ਹੈ, ਭਾਵ ਕਿ ਹਰ ਥਾਂ ਵਸਦਾ। ਰਾਗ ਗੋਂਡ ਬਾਣੀ ਰਵਿਦਾਸ ਜੀਓ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਔਹਾਰ। ਹੇ ਭਾਈ, ਇਹ ਲੋਕੋ, ਮੁਕਤੀ ਦਾਤੇ ਪ੍ਰਭੂ ਨੂੰ ਸਦਾ ਸਿਮਰੋ, ਉਸ ਤੇ ਸਿਮਰਨ ਤੋਂ ਬਿਨਾਂ ਸਰੀਰ ਵਿਅਰਥ ਹੀ ਚਲਾ ਜਾਂਦਾ। ਸੋਈ ਮੁਕੰਦ ਮੁਕੰਦ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਉਹ ਪ੍ਰਭੂ ਹੀ ਦੁਨੀਆ ਦੇ ਬੰਧਨਾਂ ਤੋਂ ਮੇਰੀ ਰਾਖੀ ਕਰ ਸਕਦਾ, ਮੇਰਾ ਤਾਂ ਮਾਂ ਪਿਓ ਵੀ ਉਹ ਪ੍ਰਭੂ ਹੀ ਹੈ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕੋ ਸਦਾ ਆਨੰਦੇ ਰਹਾਉ। ਬੰਦਗੀ ਕਰਨ ਵਾਲਾ ਜਿਉਂਦਾ ਵੀ ਪ੍ਰਭੂ ਨੂੰ ਸਿਮਰਦਾ ਤੇ ਮਰਦਾ ਵੀ ਉਹਨੂੰ ਜਪਦਾ, ਤੇ ਮਾਇਆ ਤੇ ਬੰਧਨਾਂ ਤੋਂ ਖਲਾਸੀ ਦੇਣ ਵਾਲੇ ਪ੍ਰਭੂ ਦੀ ਬੰਦਗੀ ਕਰਨ ਵਾਲੇ ਨੂੰ ਸਦਾ ਆਨੰਦ ਬਣਿਆ ਰਹਿੰਦਾ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਣ, ਜਪ ਮੁਕੰਦ ਮਸਤਕ ਨਿਸ਼ਾਨ। ਪ੍ਰਭੂ ਦਾ ਸਿਮਰਨ ਹੀ ਮੇਰੇ ਜਿੰਦ ਦਾ ਆਸਰਾ ਹੈ, ਪ੍ਰਭੂ ਨੂੰ ਸਿਮਰ ਕੇ ਮੇਰੇ ਮੱਥੇ ਦੇ ਭਾਗ ਜਾਗ ਪਏ ਹਨ। ਸੇ ਮੁਕੰਦ ਕਰੈ ਬੈਰਾਗੀ, ਸੋਈ ਮੁਕੰਦ ਦੁਰਲਭ ਧਨ ਲਾਦੀ। ਪ੍ਰਭੂ ਦੀ ਭਗਤੀ ਮਨੁੱਖ ਨੂੰ ਵੈਰਾਗਵਾਨ ਕਰ ਦਿੰਦੀ ਹੈ, ਤੇ ਮੈਨੂੰ ਗਰੀਬ ਨੂੰ ਪ੍ਰਭੂ ਦਾ ਨਾਮ ਹੀ ਨਾਮ ਧਨ ਲੱਭ ਪਿਆ ਹੈ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾ ਕਰੈ ਸੰਸਾਰ। ਇੱਕ ਪਰਮਾਤਮਾ ਮੇਰੇ ਉੱਤੇ ਮਿਹਰ ਕਰੇ ਤਾਂ ਮੈਨੂੰ ਮੇਰਾ ਲੋਕ ਸੰਸਾਰ ਦੇ ਲੋਕ ਕੁਛ ਨਹੀਂ ਵਿਗਾੜ ਸਕਦੇ। ਮੇਟੀ ਜਾਤ ਹੋਏ ਦਰਬਾਰ, ਤੂੰ ਹੀ ਮੁਕੰਦ ਜੋਗ ਜੁਗਤਾਰ। ਹੇ ਪ੍ਰਭੂ, ਤੇਰੀ ਭਗਤੀ ਨੇ ਮੇਰੀ ਨੀਵੀਂ ਜਾਤ ਵਾਲੀ ਢਹਿੰਦੀ ਕਲਾ ਮਿਟਾ ਕੇ ਉੱਚੀ ਕਲਾ ਕਰ ਦਿੱਤੀ। ਤੂੰ ਹੀ ਸਦਾ ਮੈਨੂੰ ਦੁਨੀਆ ਦੇ ਬੰਧਨਾਂ ਤੋਂ, ਮੁਥਾਜੀਆਂ ਤੋਂ ਪਾਰ ਲੰਘਾਉਣ ਵਾਲਾ। ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਪ੍ਰਭੂ ਦੀ ਬੰਦਗੀ ਨਾਲ ਮੇਰੇ ਅੰਦਰ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਗਈ ਹੈ ਤੇ ਮਿਹਰ ਕਰਕੇ ਮੈਂ ਨਿਮਾਣੇ ਦਾਸ ਨੂੰ ਆਪਣਾ ਸੇਵਕ ਬਣਾ ਲਿਆ ਹੈ। ਕਹ ਰਵਿਦਾਸ ਅਬ ਤ੍ਰਿਸ਼ਨਾ ਚੂਕੀ, ਜਪ ਮੁਕੰਦ ਸੇਵਾ ਤਾਹੂ ਕੀ। ਰਵਿਦਾਸ ਆਖਦੇ ਨੇ ਹੁਣ ਮੇਰੀ ਤ੍ਰਿਸ਼ਨਾ ਮੁੱਕ ਗਈ ਹੈ ਤੇ ਮੈਂ ਹੁਣ ਪ੍ਰਭੂ ਨੂੰ ਸਿਮਰਦਾ ਹਾਂ, ਨਿਤ ਪ੍ਰਭੂ ਦੀ ਹੀ ਭਗਤੀ ਕਰਦਾ ਹਾਂ। ਗੋਂਡ ਜੇ ਉਹ ਅਠਸਠ ਤੀਰਥ ਨਹਾਵੈ, ਜੇ ਉਹ ਦੁਆਦਸ ਸਿਲਾ ਪੁਜਾਵੈ। ਜੇ ਕੋਈ ਮਨੁੱਖ ਅਠਾਹਠ ਤੀਰਥਾਂ ਦਾ ਇਸ਼ਨਾਨ ਵੀ ਕਰੇ, ਜੇ ਬਾਰਾਂ ਸ਼ਿਵਲਿੰਗਾਂ ਦੀ ਪੂਜਾ ਵੀ ਕਰੇ, ਜੇ ਕੂਪ ਤਟਾ ਦੇਵਾਵੈ, ਕਰੈ ਨਿੰਦ ਸਭ ਬਿਰਥਾ ਜਾਵੈ। ਜੇ ਲੋਕਾਂ ਦੇ ਭਲੇ ਲਈ ਖੂਹ ਤਲਾਬ ਆਦਿਕ ਲਵਾਏ, ਪਰ ਜੇ ਗੁਰਮੁਖਾਂ ਦੀ ਨਿੰਦਿਆ ਕਰਦਾ ਸਭ ਵਿਅਰਥ ਹੀ ਜਾਂਦਾ। ਸਾਧ ਕਾ ਨਿੰਦਕ ਕੈਸੇ ਤਰੈ, ਸਰਪਰ ਜਾਨੋ ਨਰਕ ਹੀ ਪਰੈ ਰਹਾਉ। ਭਾਈ ਸਾਧੂ ਗੁਰਮੁਖ ਦੀ ਨਿੰਦਾ ਕਰਨ ਵਾਲਾ ਮਨੁੱਖ ਜਗਤ ਵਿੱਚ ਸਦਾ ਖਪਦਾ ਨਰਕਾਂ 'ਚ ਰਹਿੰਦਾ ਹੈ। ਯਕੀਨ ਜਾਣੋ ਨਰਕ 'ਚ ਹੀ ਪਿਆ ਰਹਿੰਦਾ ਰਹਾਉ। ਜੇ ਉਹ ਗ੍ਰਹਿਣ ਕਰੈ ਕੁਲ ਖੇਤ, ਅਰਪੈ ਨਾਰ ਸ਼ਿੰਗਾਰ ਸਮੇਤ। ਜੇ ਕੋਈ ਮਨੁੱਖ ਕੁਲਸ਼ੇਤਰ ਜਾ ਕੇ, ਭਾਵ ਕਿ ਕੁਰੂਕਸ਼ੇਤਰ ਜਾ ਕੇ ਇਸ਼ਨਾਨ ਵੀ ਕਰੇ, ਗਹਿਣਿਆਂ ਸਮੇਤ ਆਪਣੀ ਵਹੁਟੀ ਬ੍ਰਾਹਮਣਾਂ ਨੂੰ ਦਾਨ ਵੀ ਕਰੇ, ਸਗਲੀ ਸਿਮਰਤੀ ਸਰਵਨੀ ਸੁਨੈ, ਕਰੈ ਨਿੰਦ ਕਵਨੈ ਨਹੀਂ ਗੁਣੈ। ਸਾਰੀ ਸਿਮਰਤੀਆਂ ਧਿਆਨ ਨਾਲ ਸੁਣੇ, ਪਰ ਜੋ ਨਿੰਦਿਆ ਹੀ ਕਰਦਾ ਰਿਹਾ ਕਿਸੇ ਲਾਭ ਨਹੀਂ। ਜੇ ਉਹ ਅਨੇਕ ਪ੍ਰਸਾਦ ਕਰਾਵੈ, ਭੂਮਦਾਨ ਸ਼ੋਭਾ ਮੰਡਪ ਪਾਵੈ। ਜੇ ਕੋਈ ਮਨੁੱਖ ਠਾਕਰਾਂ ਨੂੰ ਕਈ ਤਰ੍ਹਾਂ ਦੇ ਭੋਗ ਲਵਾਵੇ, ਜ਼ਮੀਨਾਂ ਦਾ ਦਾਨ ਕਰੇ ਤੇ ਜਗਤ 'ਚ ਸ਼ੋਭਾ ਭਾਵੇਂ ਖੱਟਦਾ ਹੋਵੇ। ਆਪਣਾ ਬਿਗਾਰ ਬਿਰਾਨਾ ਸੰਢ, ਕਰੈ ਨਿੰਦ ਬਹੁ ਜੂਨੀ ਹੰਢ। ਜੇ ਆਪਣਾ ਨੁਕਸਾਨ ਕਰਾ ਕੇ ਕਿਸੇ ਹੋਰ ਦਾ ਭਲਾ ਵੀ ਕਰਦਾ ਰਵੇ, ਪਰ ਅੱਗੇ ਕੀ ਕਹਿਣ ਲੱਗੇ, ਨਰਕ ਨ ਕਰੈ ਨਿੰਦ ਬਹੁ ਜੋਨੀ ਹੰਢ। ਪਰ ਜੇ ਨਿੰਦਿਆ ਕਰਦਾ ਨਾ ਸੰਤਾਂ ਦੀ, ਉਹ ਜੂਨਾਂ 'ਚ ਹੀ ਭਟਕਦਾ। ਨਿੰਦਾ ਕਹਾਂ ਕਰੋ ਸੰਸਾਰ, ਨਿੰਦਾ ਕਾ ਪ੍ਰਗਟ ਪਹਾਰ। ਹੇ ਦੁਨੀਆ ਦੇ ਲੋਕੋ, ਤੁਸੀਂ ਨਿੰ-, ਸੰਤਾਂ ਦੀ ਨਿੰਦਿਆ ਕਿਉਂ ਕਰਦੇ ਹੋ? ਭਾਵੇਂ ਬਾਹਰੋਂ ਕਈ ਧਾਰਮਿਕ ਕੰਮ ਕਰਦੇ ਹੋ, ਪਰ ਸੰਤਾਂ ਦੀ ਨਿੰਦਿਆ ਕਰਕੇ ਸਭ ਵਿਅਰਥ ਜਾ ਰਿਹਾ। ਨਿੰਦਕ ਸੋਧ ਸੋਧ ਵਿਚਾਰਿਆ, ਕਹੁ ਰਵਿਦਾਸ ਪਾਪੀ ਨਰਕ ਸਿਧਾਰਿਆ। ਨਿੰਦਕ ਬਾਬਤ ਅਸੀਂ ਚੰਗੀ ਤਰ੍ਹਾਂ ਵਿਚਾਰ ਕੇ ਵੇਖ ਲਿਆ ਤੇ ਰਵਿਦਾਸ ਆਖਦੇ ਨੇ, ਸੰਤ ਦਾ ਨਿੰਦਕ ਕੁਕਰਮੀ ਰਹਿੰਦਾ ਤੇ ਹਮੇਸ਼ਾ ਨਰਕ ਵਿੱਚ ਹੀ ਪਿਆ ਰਹਿੰਦਾ। ਰਾਮ ਕਲੀ ਮਹਿਲਾ ਪਹਿਲਾ, ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਮਕਲੀ ਰਾਗ ਦੀ ਆਰੰਭਤਾ ਹੋ ਰਹੀ ਹੈ, ਪਹਿਲੇ ਪਾਤਸ਼ਾਹ ਦਾ ਪਾਵਨ ਬਚਨ ਹੈ। ਕੋਈ ਪੜਤਾ ਸਹਸਾ ਕਿਰਤਾ, ਕੋਈ ਪੜੈ ਪੁਰਾਨਾ, ਕੋਈ ਨਾਮ ਜਪੈ ਜਪਮਾਲੀ ਲਾਗੈ ਤਿਸੈ ਧਿਆਨਾ। ਹੇ ਪ੍ਰਭੂ, ਤੇਰਾ ਨਾਮ ਵਿਸਾਰ ਕੇ ਕੋਈ ਮਨੁੱਖ ਪ੍ਰਾਕ੍ਰਿਤੀ ਚ ਲਿਖੇ ਹੋਏ ਬੋਧ ਦੇ ਜੈਨ ਗ੍ਰੰਥ ਪੜ੍ਹ ਰਿਹਾ, ਕੋਈ ਤੈਨੂੰ ਭੁਲਾ ਕੇ ਪੁਰਾਣ ਪੜ੍ਹ ਰਿਹਾ, ਕੋਈ ਕਿਸੇ ਦੇਵੀ ਦੇਵਤੇ ਨੂੰ ਸਿੱਧ ਕਰਨ ਲਈ ਮਾਲਾ ਨਾਲ ਦੇਵਤੇ ਦਾ ਨਾਮ ਜਪ ਰਿਹਾ, ਕੋਈ ਸਮਾਧੀ ਲਾ ਕੇ ਬੈਠਾ। ਅਬ ਹੀ ਕਬ ਹੀ ਕਿਛੂ ਨਾ ਜਾਣਾ, ਤੇਰਾ ਇੱਕੋ ਨਾਮ ਪਛਾਨਾ। ਹੇ ਪ੍ਰਭੂ, ਮੈਂ ਸਿਰਫ ਤੇਰੇ ਨਾਮ ਨੂੰ ਪਛਾਣਦਾ ਵਾਂ, ਤੇਰੇ ਨਾਮ ਨਾਲ ਹੀ ਸਾਂਝ ਪਾਈ ਹੋਈ ਹੈ। ਨਾ ਜਾਣਾ ਹਰੇ ਮੇਰੀ ਕਵਨ ਗਤਿ, ਹਮ ਮੂਰਖ ਅਗਿਆਨ ਸ਼ਰਨ ਪ੍ਰਭ ਤੇਰੀ, ਕਰ ਕਿਰਪਾ ਰਾਖੋ ਮੇਰੀ ਲਾਜ ਪਤੇ ਰਹਾਉ। ਹਰੀ, ਮੈਨੂੰ ਸਮਝ ਨਹੀਂ ਸੀ ਕਿ ਤੇਰੇ ਨਾਮ ਤੋਂ ਬਿਨਾਂ ਮੇਰੀ ਆਤਮਿਕ ਅਵਸਥਾ ਨੀਵੀਂ ਹੋ ਜਾਏਗੀ। ਹੇ ਪ੍ਰਭੂ, ਮੈਂ ਮੂਰਖ ਹਾਂ, ਗਿਆਨੀ ਹਾਂ, ਤੇਰੀ ਸ਼ਰਨ ਹੈ, ਕਿਰਪਾ ਕਰਕੇ ਮੇਰੀ ਲਾਜ ਰੱਖੋ। ਰਹਾਉ। ਕਬਹੂ ਜੀਅੜਾ ਓਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨ ਰਹਿਤ ਹੈ, ਚਾਰੇ ਕੁੰਡਾ ਭਾਲੇ। ਪ੍ਰਭੂ, ਤੇਰਾ ਨਾਮ ਵਿਸਾਰ ਕੇ ਕਦੀ ਜਿੰਦ ਉੱਚੀ ਹੋ ਜਾਂਦੀ, ਕਦੀ ਨੀਵੀਂ, ਭਾਵ ਕਿ ਕਦੀ ਖੁਸ਼ ਵਿੱਚ ਕਦੀ ਗਮ ਵਿੱਚ। ਲੋਭ ਵਸ ਹੋਇਆ ਜੀਵ ਅਡੋਲ ਚਿੱਤ ਨਹੀਂ ਰਹਿ ਸਕਦਾ, ਬਸ ਚੌਵੀਂ ਪਾਸੇ ਦੌੜਦਾ ਫਿਰਦਾ। ਮਰਨ ਲਿਖਾਏ ਮੰਡਲ ਮਹਿ ਆਏ, ਜੀਵਨ ਸਾਜੈ ਮਾਈ, ਏਕ ਚੱਲੇ ਹਮ ਦੇਖੈ ਸੁਆਮੀ, ਭਾਹ ਬਲੰਤੀ ਆਈ। ਹੇ ਮਾਂ ਜੀ, ਜਗਤ ਵਿੱਚ ਇਹ ਲੇਖ ਮੱਥੇ ਤੇ ਲਿਖਾ ਕੇ ਆਉਂਦਾ ਹੈ, ਭਾਵ ਕਿ ਜਨਮ ਮਰਨ ਦਾ ਲੇਖ ਲਿਖਿਆ। ਹੇ ਪ੍ਰਭੂ ਮਾਲਕ ਪ੍ਰਭੂ, ਸਾਡੀਆਂ ਅੱਖਾਂ ਦੇ ਸਾਹਮਣੇ ਅਨੇਕਾਂ ਜੀਵ ਸੰਸਾਰ ਵਿੱਚ ਆਏ ਨੇ ਤੇ ਅਨੇਕਾਂ ਚਲੇ ਗਏ ਨੇ। ਏਕ ਚਲੇ ਹਮ ਦੇਖੈ ਸੁਆਮੀ, ਭਾ ਬਲੰਤੀ ਆਈ, ਨਾ ਕਿਸੀ ਕਾ ਮੀਤ ਨਾ ਕਿਸੀ ਕਾ ਭਾਈ, ਨਾ ਕਿਸੈ ਬਾਪ ਨਾ ਮਾਈ, ਪ੍ਰਣਵਤ ਨਾਨਕ ਜੇ ਤੂੰ ਦੇਵੈ ਅੰਤੇ ਹੋਏ ਸਖਾਈ। ਹੇ ਪ੍ਰਭੂ, ਨਾ ਕਿਸੇ ਦਾ ਮਿੱਤਰ ਹੈ, ਨਾ ਭਰਾ ਹੈ, ਨਾ ਮਾਤਾ ਪਿਤਾ, ਭਾਵ ਕਿ ਅਖੀਰਲੇ ਸਮੇਂ ਨਾਲ ਨਿਭਣ ਵਾਲਾ ਕੋਈ ਨਹੀਂ। ਹੇ ਨਾਨਕ, ਤੇਰੇ ਦਰ ਤੇ ਬੇਨਤੀ ਕਰਦਾ ਹੈ, ਜੇ ਤੂੰ ਆਪਣੇ ਨਾਮ ਦੀ ਦਾਤ ਦਵੇਂ ਤੇ ਅਖੀਰ ਤੇਰਾ ਨਾਮ ਹੀ ਅਖੀਰ 'ਚ ਸਹਾਈ ਹੁੰਦਾ। ਰਾਮ ਕਲੀ ਮਹਿਲਾ ਪਹਿਲਾ। ਸਰਬ ਜੋਤ ਤੇਰੀ ਪਸਰ ਰਹੀ, ਜਾਂ ਜਾਂ ਦੇਖਾ ਤਾ ਨਰ ਹਰੀ। ਹੇ ਪ੍ਰਮਾਤਮਾ, ਸਭ ਜੀਵਾਂ 'ਚ ਤੇਰੀ ਜੋਤ ਹੈ, ਮੈਂ ਜਿੱਧਰ ਵੇਖਣਾ ਮੈਨੂੰ ਤੂੰ ਹੀ ਦਿਸਣਾ।
ਜੀਵਨ ਤਲਬ ਨਿਵਾਰ ਸੁਆਮੀ, ਅੰਧ ਕੋ ਮਾਇਆ ਮਨ ਗਾਢਿਆ, ਕਿਉ ਕਰ ਉਤਰੋ ਪਾਰ ਸੁਆਮੀ। ਰਹਾਉ। ਹੇ ਮਾਲਕ ਪ੍ਰਭੂ, ਮੇਰੀ ਜ਼ਿੰਦਗੀ ਦੀਆਂ ਵਧਦੀਆਂ ਖੁਆਇਸ਼ਾਂ ਦੂਰ ਕਰ। ਮੇਰੇ ਮਨ ਮਾਇਆ ਦੇ ਅੰਨ੍ਹੇ ਖੂਹ ਵਿੱਚ ਫਸਿਆ ਹੈ ਮੇਰਾ ਮਨ, ਕਿਰਪਾ ਕਰਕੇ ਪਾਰ ਲੰਘਾਓ ਤੁਸੀਂ। ਰਹਾਉ। ਜਾਂ ਪੀਤਰ ਘਟ ਪੀਤਰ ਵਸਿਆ, ਬਾਹਰ ਕਾਹੇ ਨਾਹੀ, ਤਿਨ ਕੀ ਸਾਰ ਕਰੇ ਨਿਤ ਸਾਹਿਬ, ਸਦਾ ਚਿੰਤ ਮਨ ਮਾਹੀ। ਜਿਨ੍ਹਾਂ ਬੰਦਿਆਂ ਦੇ ਹਿਰਦੇ 'ਚ ਪਰਮਾਤਮਾ ਦੀ ਜੋਤ ਪ੍ਰਗਟ ਹੋ ਜਾਂਦੀ ਹੈ, ਉਹਨਾਂ ਨੂੰ ਬਾਹਰ ਵੀ ਹਰ ਥਾਂ ਉਹੀ ਦਿਸਦਾ। ਉਹਨਾਂ ਨੂੰ ਯਕੀਨ ਬਣ ਜਾਂਦਾ ਕਿ ਮਾਲਕ ਪ੍ਰਭੂ ਉਹਨਾਂ ਦੀ ਸਦਾ ਸੰਭਾਲ ਕਰਦਾ। ਆਪੇ ਨੇੜੇ ਆਪੇ ਦੂਰ, ਆਪੇ ਸਰਬ ਰਹਿਆ ਭਰਪੂਰ। ਪਰਮਾਤਮਾ ਆਪ ਜੀਵਾਂ ਦੇ ਨੇੜੇ ਹੈ, ਆਪ ਦੂਰ ਹੈ, ਆਪ ਸਭ ਥਾਂ ਵਸਿਆ ਹੈ। ਸਤਿਗੁਰ ਮਿਲੈ ਅੰਧੇਰਾ ਜਾਏ, ਜਾਂ ਦੇਖਾ ਤਰਿਆ ਸਮਾਏ। ਮੈਂ ਜਿੱਧਰ ਵੇਖਣਾ ਮੈਨੂੰ ਪਰਮਾਤਮਾ ਦਿਸਦਾ। ਸਤਿਗੁਰੂ ਦੇ ਮਿਲਦਿਆਂ ਹਨੇਰਾ ਮੁੱਕ ਜਾਂਦਾ। ਅੰਤਰ ਸਹਿਸਾ ਬਾਹਰ ਮਾਇਆ, ਨੈਣੀ ਲਾਗਸ ਬਾਣੀ, ਪ੍ਰਣਵਤ ਨਾਨਕ ਦਾਸਨ ਦਾਸਾ, ਪਰਥਾਪੇਗਾ ਪ੍ਰਾਣੀ। ਹੇ ਜੀਵ, ਜਿੰਨਾ ਚਿਰ ਤੇਰੀਆਂ ਅੱਖਾਂ 'ਚ ਬਾਹਰਲੀ ਦਿਸਦੀ ਮਾਇਆ ਦੀ ਸੁੰਦਰਤਾ ਖਿੱਚ ਪਾ ਰਹੀ ਹੈ, ਪ੍ਰਭੂ ਦੇ ਸੇਵਕਾਂ ਦਾ ਸੇਵਕ ਨਾਨਕ ਬੇਨਤੀ ਕਰਦਾ, ਓਨਾ ਚਿਰ ਤੇਰੇ ਅੰਦਰ ਸਹਿਮ ਤੇ ਵਹਿਮ ਬਣਿਆ ਰਹੇਗਾ। ਅੰਤਰ ਸਹਿਸਾ ਬਾਹਰ ਮਾਇਆ, ਨੈਣੀ ਲਾਗਸ ਬਾਣੀ, ਪ੍ਰਣਵਤ ਨਾਨਕ ਦਾਸਨ ਦਾਸਾ, ਪਰਥਾਪੇਗਾ ਪ੍ਰਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।